ਸਤਿ ਸ਼੍ਰੀ ਅਕਾਲ ਜੀ। ਵੀਡੀਓ ਅੱਜ ਜਿਹੜੀ ਬਣਾ ਰਿਹਾ ਹਾਂ ਮੈਂ, ਉਹ ਵੀਡੀਓ ਹੈਗੀ ਆ ਵੀ ਤੁਹਾਡੀ ਜੀਭ ਜਿਹੜੀ ਹੈ, ਉਹਨੂੰ ਦੇਖ ਕੇ ਕਿਸ ਤਰ੍ਹਾਂ ਬਿਮਾਰੀ ਦਾ ਪਤਾ ਲੱਗ ਸਕਦਾ ਹੈ। ਬਾਕੀ ਇਹ ਜਿਹੜੀ ਵੀਡੀਓ ਬਣ ਰਹੀ ਹੈ, ਇਸ ਦੇ ਵਿੱਚ ਆਮ ਤੌਰ ਤੇ ਦੇਖਿਆ ਜਾਏ ਤੇ ਜਿਹੜੀ ਸਾਡੀ ਜੀਭ ਹੈ, ਉਹੋ ਹੀ ਸਾਨੂੰ ਦੱਸ ਸਕਦੀ ਹੈ ਵੀ ਸਾਡੇ ਸਰੀਰ ਵਿੱਚ ਕੀ ਕੀ ਬਿਮਾਰੀ ਆ ਰਹੀ ਹੈ ਜਾਂ ਬਿਮਾਰੀ ਹੈ। ਇੱਕ ਤੇ ਸਭ ਤੋਂ ਪਹਿਲੀ ਗੱਲ ਹੈ ਵੀ ਜੀਭ ਹੁੰਦੀ ਨਾਰਮਲ। ਨਾਰਮਲ ਜੀਭ ਜਿਹੜੀ ਹੈ, ਉਸ ਦੇ ਵਿੱਚ ਆਮ ਤੌਰ ਤੇ ਜੇ ਦੇਖਿਆ ਜਾਏ ਤੇ ਲਾਈਟ ਪਿੰਕ ਰੰਗ ਦੀ ਹੁੰਦੀ ਹੈ ਤੇ ਉਸ ਦੇ ਵਿੱਚ ਕੋਈ ਵੀ ਬਿਮਾਰੀ ਦੇ ਚਾਂਸ ਨਹੀਂ ਹੁੰਦੇ। ਆਦਮੀ ਦੀ ਸਿਹਤ ਜਿਹੜੀ ਆ ਉਹ ਬਿਲਕੁਲ ਠੀਕ ਹੈ, ਤੰਦਰੁਸਤ ਆਦਮੀ। ਦੂਸਰਾ ਹੁੰਦਾ ਵਾ ਪੀਲੇ ਰੰਗ ਦੀ ਜੀਭ ਹੋ ਜਾਣਾ। ਤੁਸੀਂ ਸ਼ੀਸ਼ੇ ਦੇ ਵਿੱਚ ਦੇਖੋਗੇ ਤਾਂ ਪੀਲੇ ਰੰਗ ਦੀ ਜਿਹੜੀ ਜੀਭ ਜਿਨ੍ਹਾਂ ਦੀ ਹੈ, ਉਹਨਾਂ ਨੂੰ ਸਭ ਤੋਂ ਪਹਿਲੀ ਗੱਲ ਤੇ ਇਹ ਹੈ ਵੀ ਖੂਨ ਦੀ ਕਮੀ ਹੈ। ਦੂਜੀ ਗੱਲ ਇਹ ਹੈ ਵੀ ਉਸ ਦੇ ਵਿੱਚ ਬੈਕਟੀਰੀਆ ਦਾ ਅਸਰ ਜਿਹੜਾ ਹੋਇਆ ਹੁੰਦਾ ਵਾ, ਫੂਡ ਪਾਇਜ਼ਨ ਕਰਕੇ ਵੀ ਹੋ ਸਕਦੀ ਹੈ। ਤੇ ਜੇਕਰ ਅਸੀਂ ਮੂੰਹ ਦੇ ਵਿੱਚ ਚੰਗੀ ਤਰ੍ਹਾਂ ਜੀਭ ਨੂੰ ਸਾਫ਼ ਨਹੀਂ ਕਰਦੇ ਤਾਂ ਇਹ ਪ੍ਰੋਬਲਮ ਜਿਹੜੀ ਆ ਸਕਦੀ ਹੈ ਤੇ ਸ਼ੂਗਰ ਕਰਕੇ ਵੀ ਇਹ ਬਿਮਾਰੀ ਹੋ ਸਕਦੀ ਹੈ। ਇਸ ਤੋਂ ਇਲਾਵਾ ਜੀਭ ਦਾ ਰੰਗ ਜਿਹੜਾ ਨੀਲਾ ਹੋ ਜਾਣਾ, ਤੇ ਜੀਭ ਦਾ ਰੰਗ ਨੀਲਾ ਇਸ ਕਰਕੇ ਹੁੰਦਾ ਹੈ ਵੀ ਤੁਹਾਡੇ ਆਕਸੀਜਨ ਦੀ ਕਮੀ ਹੈ, ਜਾਂ ਤੁਸੀਂ ਕੋਈ ਜ਼ਹਿਰੀਲੀ ਚੀਜ਼ ਜਿਹੜੀ ਉਹ ਖਾ ਲਈ ਹੈ, ਜਾਂ ਤੁਹਾਨੂੰ ਕਿਸੇ ਸੱਪ ਨੇ ਕੱਟ ਲਿਆ ਜਾਂ ਬਿੱਛੂ ਨੇ ਕੱਟ ਲਿਆ। ਇਸ ਕਰਕੇ ਜੀਭ ਦਾ ਸਾਰਾ ਰੰਗ ਜਿਹੜਾ ਉਹ ਨੀਲਾ ਹੋ ਜਾਏਗਾ। ਅੱਗੇ ਆਉਂਦਾ ਜੀਭ ਦਾ ਰੰਗ ਜਿਹੜਾ ਉਹ ਗਰੀਨ ਰੰਗ ਦਾ ਹੋ ਜਾਣਾ। ਹਰਾ ਰੰਗ ਜੇ ਜੀਭ ਦਾ ਹੋ ਜਾਏ ਤਾਂ ਸਮਝ ਲਓ ਵੀ ਫੂਡ ਪਾਇਜ਼ਨ ਕਰਕੇ ਹੋ ਰਿਹਾ, ਗੰਦਾ ਪਾਣੀ ਪੀਣ ਕਰਕੇ ਹੋ ਰਿਹਾ ਅਤੇ ਬੈਕਟੀਰੀਆ ਜਿਹੜਾ ਉਹ ਤੁਹਾਡੇ ਮੂੰਹ ਦੇ ਵਿੱਚ ਹੈ। ਤਾਂ ਇਸ ਨੂੰ ਠੀਕ ਕਰਨ ਵਾਸਤੇ ਤੁਹਾਨੂੰ ਮੂੰਹ ਦੀ ਚੰਗੀ ਤਰ੍ਹਾਂ ਦੇਖਭਾਲ ਕਰਨੀ ਚਾਹੀਦੀ ਹੈ। ਜੀਭ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਚਾਹੀਦਾ ਹੈ। ਇਸ ਤੋਂ ਅੱਗੇ ਆਉਂਦਾ ਜੀਭ ਦਾ ਰੰਗ ਲਾਲ ਹੋਣਾ। ਉਹ ਇਸ ਕਰਕੇ ਹੁੰਦਾ ਵਾ ਵੀ ਐਲਰਜੀ ਕਰਕੇ ਜ਼ਿਆਦਾਤਰ, ਜਾਂ ਜ਼ਿਆਦਾ ਬੁਖਾਰ ਹੋਣ ਕਰਕੇ, ਜਾਂ ਵਿਟਾਮਿਨ ਬੀ ਦੀ ਕਮੀ ਕਰਕੇ, ਜਾਂ ਸ਼ੂਗਰ ਕਰਕੇ ਜੀਭ ਦਾ ਰੰਗ ਲਾਲ ਹੋ ਜਾਂਦਾ ਹੈ। ਇਸ ਤੋਂ ਇਲਾਵਾ ਅੱਗੇ ਆਉਂਦਾ ਜੀਭ ਦਾ ਰੰਗ ਚਿੱਟਾ ਹੋਣਾ। ਸਭ ਤੋਂ ਵੱਡੀ ਗੱਲ ਹੈ ਵੀ ਜਿਹਦਾ ਜੀਭ ਦਾ ਰੰਗ ਚਿੱਟਾ ਹੈ, ਉਸ ਨੂੰ ਗੈਸ ਦੀ ਪ੍ਰੋਬਲਮ ਹੋ ਸਕਦੀ ਹੈ। ਮੂੰਹ ਦੇ ਵਿੱਚ ਛਾਲੇ ਹੋ ਜਾਂਦੇ ਆ, ਦਿਮਾਗੀ ਕਮਜ਼ੋਰੀ ਹੈ ਅਤੇ ਸਾਨੂੰ ਮਤਲਬ ਜ਼ਿਆਦਾ ਦਾਰੂ ਪੀਣ ਕਰਕੇ ਵੀ ਹੋ ਜਾਂਦੀ ਹੈ ਅਤੇ ਫੰਗਲ ਇਨਫੈਕਸ਼ਨ ਵੀ ਹੋ ਸਕਦੀ ਹੈ। ਅਤੇ ਜੀਭ ਨੂੰ ਚੰਗੀ ਤਰ੍ਹਾਂ ਜੇ ਅਸੀਂ ਸਾਫ਼ ਕਰਾਂਗੇ ਤਾਂ ਇਹ ਮਸਲਾ ਹੱਲ ਹੋ ਸਕਦਾ। ਜੀਭ ਦਾ ਰੰਗ ਕਾਲਾ ਹੋ ਜਾਣਾ। ਜੀਭ ਦਾ ਰੰਗ ਕਾਲਾ ਜਿਹੜਾ ਆਮ ਤੌਰ 'ਤੇ ਦੇਖਿਆ ਜਾਏ ਤੇ ਅਸੀਂ ਗਲਤ ਦਵਾਈਆਂ ਲੈਣ ਕਰਕੇ ਜੀਭ ਦਾ ਰੰਗ ਜਿਹੜਾ ਉਹ ਕਾਲਾ ਹੋ ਜਾਂਦਾ। ਬਾਕੀ ਸਾਈਡ ਇਫੈਕਟ ਵੀ ਦਵਾਈਆਂ ਦਾ ਹੋ ਜਾਂਦਾ। ਸ਼ੂਗਰ ਜ਼ਿਆਦਾ ਹੋਣ ਕਰਕੇ ਵੀ, ਤੰਬਾਕੂ ਦਾ ਸੇਵਨ ਜ਼ਿਆਦਾ ਕਰਨ ਕਰਕੇ ਵੀ, ਅਤੇ ਇਸ ਕਰਕੇ ਜੀਭ ਦਾ ਰੰਗ ਜਿਹੜਾ ਉਹ ਕਾਲਾ ਹੋ ਜਾਂਦਾ, ਲੇਕਿਨ ਇਹ ਹੋਣਾ ਨਹੀਂ ਚਾਹੀਦਾ। ਇਹ ਬਹੁਤ ਖਤਰਨਾਕ ਚੀਜ਼ ਹੈ। ਬਾਕੀ ਜੀਭ ਦਾ ਰੰਗ ਪਰਪਲ ਹੋ ਜਾਣਾ, ਅਸੀਂ ਜੇ ਜੀਭ ਦੀ ਦੇਖਭਾਲ ਚੰਗੀ ਤਰ੍ਹਾਂ ਨਹੀਂ ਕਰਦੇ ਤਾਂ ਇਸ ਦਾ ਜਿਹੜਾ ਰੰਗ ਆ ਉਹ ਪਰਪਲ, ਬੈਂਗਣੀ ਰੰਗ ਦਾ ਹੋ ਜਾਂਦਾ ਵਾ। ਇਸ ਦੇ ਵਿੱਚ ਹਾਰਟ ਦੀ ਪ੍ਰੋਬਲਮ ਹੋ ਸਕਦੀ ਹੈ। ਜਿਨ੍ਹਾਂ ਨੂੰ ਜ਼ਿਆਦਾ ਹਾਰਟ ਦੀ ਪ੍ਰੋਬਲਮ ਹੈ, ਉਹਨਾਂ ਨੂੰ ਹੋ ਸਕਦੀ ਹੈ। ਬਾਕੀ ਖੂਨ ਦਾ ਸਰਕਲ ਠੀਕ ਨਹੀਂ ਹੈ, ਜ਼ਿਆਦਾਤਰ ਇਹ ਬੱਚਿਆਂ ਦੇ ਵਿੱਚ ਹੁੰਦਾ ਹੈ। ਅੱਗੇ ਜੀਭ ਦਾ ਰੰਗ ਔਰੇਂਜ ਕਲਰ ਦਾ ਹੋ ਜਾਣਾ, ਇਸ ਕਰਕੇ ਹੁੰਦਾ ਕਿ ਫੂਡ ਪਾਇਜ਼ਨ ਕਰਕੇ, ਜਾਂ ਜੀਭ ਨੂੰ ਰੋਜ਼ਾਨਾ ਚੰਗੀ ਤਰ੍ਹਾਂ ਸਾਫ਼ ਨਹੀਂ ਕਰਦੇ, ਜਾਂ ਜੀਭ ਨੂੰ ਅਸੀਂ ਚੰਗੀ ਤਰ੍ਹਾਂ ਜੇ ਦੇਖਿਆ ਜਾਏ ਤੇ ਪਾਣੀ ਦੀ ਕਮੀ ਕਰਕੇ ਵੀ ਇਹ ਹੋ ਜਾਂਦਾ ਹੈ। ਇਸ ਤੋਂ ਇਲਾਵਾ ਸਾਡੀ ਜਿਹੜੀ ਜੀਭ ਹੈ, ਉਸ ਦੇ ਵਿੱਚ ਆਮ ਤੌਰ 'ਤੇ ਦੇਖਿਆ ਜਾਏ ਜਿਵੇਂ ਬੰਜਰ ਜ਼ਮੀਨ ਹੈ, ਉਸ ਤਰ੍ਹਾਂ ਦੇ ਅਗਰ ਜੇ ਧਾਰੀਆਂ ਪੈ ਜਾਣ ਤੇ ਸਾਈਡਾਂ ਤੋਂ ਜਾਂ ਸੈਂਟਰ ਚੋਂ ਜੀਭ ਪਾਟ ਜਾਵੇ, ਤਾਂ ਉਹਦਾ ਮਤਲਬ ਇਹ ਹੈ ਵੀ ਤੁਸੀਂ ਪਾਣੀ ਬਹੁਤ ਘੱਟ ਪੀਂਦੇ ਹੋ, ਤਾਂ ਪਾਣੀ ਜ਼ਿਆਦਾ ਪੀਓ ਤੇ ਤੁਹਾਡਾ ਜਿਹੜਾ ਮਸਲਾ ਉਹ ਹੱਲ ਹੋ ਜਾਏਗਾ। ਬਾਕੀ ਇਸ ਤੋਂ ਇਲਾਵਾ ਜੀਭ ਸੁੱਕ ਰਹੀ ਹੈ, ਇਸ ਦਾ ਮਤਲਬ ਇਹ ਹੈ ਕਿ ਪਾਣੀ ਕਮੀ ਹੈ। ਅਗਰ ਪਾਣੀ ਰੱਜ ਕੇ ਪੀਤਾ ਜਾਏ, ਫਿਰ ਵੀ ਇਹ ਦੂਰ ਹੋ ਸਕਦੀ ਹੈ। ਤੇ ਬਾਕੀ ਗਰਮੀ ਦਿਮਾਗ ਦੇ ਵਿੱਚ ਵੱਧ ਗਈ ਹੈ, ਕਬਜ਼ ਜ਼ਿਆਦਾ ਵਾ, ਉਹਦੇ ਕਰਕੇ ਵੀ ਇਹ ਮਸਲਾ ਹੱਲ ਹੋ ਸਕਦਾ। ਜੀਭ ਦੇ ਉੱਪਰ ਸੈਂਟਰ ਦੇ ਵਿੱਚ ਸਫੇਦ ਪਰਤ ਆ ਜਾਵੇ ਤੇ ਕਿਨਾਰੇ ਸਾਈਡਾਂ ਤੋਂ ਲਾਲ ਹੋ ਜਾਣ, ਸਮਝ ਲਓ ਵੀ ਟਾਈਫਾਈਡ ਦੀ ਪ੍ਰੋਬਲਮ ਹੈ। ਜੀਭ ਦੇ ਪਿੱਛੇ ਅਗਰ ਜੇ ਦਾਣੇ ਨੇ ਤੇ ਤੁਹਾਨੂੰ ਪਰੇਸ਼ਾਨੀ ਹੋ ਰਹੀ ਹੈ, ਤਾਂ ਤੁਸੀਂ ਪਾਣੀ ਜ਼ਿਆਦਾ ਪੀਓ। ਬਾਕੀ ਇੱਕ ਵਾਰੀ ਤੁਸੀਂ ਕਰੂਲਾ, ਤਿਲਾਂ ਦਾ ਤੇਲ ਲੈ ਕੇ ਉਸਦਾ ਕਰੂਲਾ ਚੰਗੀ ਤਰ੍ਹਾਂ ਕਰੋ ਤੇ ਤੁਹਾਡਾ ਇਹ ਜਿਹੜਾ ਮਸਲਾ ਹੱਲ ਹੋ ਜਾਏਗਾ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।